ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਨਿਊਜ਼ ਚੈਨਲ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਲਾਧੂਕਾ ਦੇ ਵਿੱਚ ਰਿਟਾਇਰ ਸੂਬੇਦਾਰ ਫੌਜੀ ਮਨਜੀਤ ਸਿੰਘ ਦੇ ਘਰ। ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ, ਆਪਣੇ ਸਰੀਰ ਨੂੰ ਫਿਟ ਰੱਖਿਆ ਹੈ। ਜਦੋਂ ਆਪਣੇ ਏਰੀਆ ਦਾ ਪਾਣੀ ਖਰਾਬ ਹੋ ਚੁੱਕਿਆ ਹੈ ਤਾਂ ਇਹਨਾਂ ਨੇ ਇੱਕ ਮਿੰਟ ਨਹੀਂ ਲਾਇਆ, ਇੱਕ ਨਵੀਂ ਮਸ਼ੀਨ ਹੈ ਜਾਪਾਨ ਦੀ ਕੇਂਜਨ ਵਾਟਰ ਦੇ ਨਾਮ ਤੇ, ਤਾਂ ਉਹ ਇਹਨਾਂ ਨੇ ਉਹ ਇਹਨਾਂ ਨੇ ਮਸ਼ੀਨ ਆਪਣੇ ਘਰ ਲਗਵਾ ਲਈ ਹੈ। ਤਾਂ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਤੁਹਾਡਾ ਸਵਾਗਤ ਕਰਦੇ ਹਾਂ। ਬਹੁਤ ਬਹੁਤ thank you, ਤੁਸੀਂ ਟਾਈਮ ਕੱਢਿਆ ਔਰ ਸਾਡੇ ਕੋਲ ਸਾਡੇ ਨਾਲ ਦੋ ਗੱਲਾਂ ਬਾਤਾਂ ਕਰਨ ਵਾਸਤੇ ਤੁਸੀਂ ਪਹੁੰਚੇ। ਬਲਦੇਵ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਨੂੰ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਜਿਹੜੀ ਸਰ ਤੁਸੀਂ ਮਸ਼ੀਨ ਲਗਵਾਈ ਹੈ ਕੈਂਜਨ ਵਾਟਰ ਦੇ ਨਾਮ ਤੇ, ਸਰ ਉਹ ਮਸ਼ੀਨ ਦੀ ਕੰਪਨੀ ਨਾਮ ਤੇ ਕਿਸ ਤਰ੍ਹਾਂ ਤੁਹਾਨੂੰ ਤੁਸੀਂ ਉਹਦੇ ਤੋਂ ਮਤਲਬ ਉਤਸ਼ਾਹ ਹੋ ਕੇ ਲਗਵਾਈ ਜੀ?
ਸਰ ਜੀ, ਇੱਕ ਬਹੁਤ ਲੰਮਾ ਪ੍ਰੋਸੀਜਰ ਸੀਗਾ। ਜਾਪਾਨ ਨੇ ਪਾਣੀਆਂ ਦੇ ਉੱਪਰ ਸਰਚ ਕਰਦੇ ਹੋਏ ਉੱਨੀ ਸੌ ਪੈਂਤੀ ਤੋਂ ਆਪਣੀ ਸਰਚ ਕਰਨੀ ਸ਼ੁਰੂ ਕੀਤੀ, ਆਪਣਾ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਕਿ ਪਾਣੀ ਨੂੰ ਕਿਸ ਤਰ੍ਹਾਂ ਅਸੀਂ ਸਾਫ਼ ਸੁਥਰਾ ਕੀਤਾ ਜਾ ਸਕਦਾ ਹੈ ਜਾਂ ਪਾਣੀ ਕਿਸ ਤਰ੍ਹਾਂ ਸਾਨੂੰ ਸ਼ੁੱਧ ਜਿਹੜਾ ਹੈ ਉਹ ਮਿਲੇ, ਕੀ ਇਹੋ ਜਿਹੀ ਅਸੀਂ ਸਰਚ ਕਰੀਏ, ਕੀ ਇਹੋ ਜਿਹੀ ਅਸੀਂ ਟੈਕਨੋਲੋਜੀ ਲੈ ਕੇ ਆਈਏ ਜਿਸ ਦੇ ਨਾਲ ਸਾਨੂੰ ਜਿਹੜਾ ਸਾਫ਼ ਸੁਥਰਾ ਔਰ ਸ਼ੁੱਧ ਪਾਣੀ ਮਿਲੇ, ਕਿਉਂਕਿ ਪੂਰੇ ਤੁਸੀਂ ਜਾਣਦੇ ਹੋ ਪੂਰੇ ਸੰਸਾਰ ਦੇ ਵਿੱਚ ਹੀ ਜਿਹੜਾ ਹਵਾ ਔਰ ਪਾਣੀ ਬੜਾ ਦੂਸ਼ਿਤ ਹੋ ਚੁੱਕਿਆ ਹੈ। ਜਿਸ ਤਰ੍ਹਾਂ ਖੇਤਾਂ ਦੇ ਵਿੱਚ ਫੈਕਟਰੀਆਂ ਦੇ ਰਾਹੀਂ ਕਈ ਤਰ੍ਹਾਂ ਦੇ ਕੈਮੀਕਲ ਪਾਣੀ ਦੇ ਵਿੱਚ ਮਿਲ ਚੁੱਕੇ ਨੇ। ਤਾਂ ਉੱਨੀ ਸੌ ਪੈਂਤੀ ਤੋਂ ਲੈ ਕੇ ਉਹਨਾਂ ਨੇ ਪੰਜਾਹ ਸਾਲ ਦੀ ਮਿਹਨਤ ਦੇ ਸਦਕਾ ਇੱਕ ਡਿਵਾਈਸ ਤਿਆਰ ਕੀਤਾ ਜਿਸ ਨੂੰ ਅਨੈਜਿਕ ਕੈਂਗਨ ਵਾਟਰ ਡਿਵਾਈਸ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਉਹਨਾਂ ਨੇ ਪੰਜਾਹ ਸਾਲ ਤੋਂ ਸਰਚ ਕਰਨ ਤੋਂ ਬਾਅਦ ਇਹ ਡਿਵਾਈਸ ਲੈ ਕੇ ਆਏ ਔਰ ਇਸ ਡਿਵਾਈਸ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਮੈਡੀਕਲ ਜਿਹੜੇ ਵੱਡੇ ਵੱਡੇ ਹਸਪੀਟਲ ਆ ਉਹਨਾਂ ਦੇ ਵਿੱਚ ਐਸਟੈਬਲਿਸ਼ ਕੀਤਾ। ਉੱਥੇ ਉਹਨਾਂ ਨੇ ਇਸ ਨੂੰ ਪ੍ਰਯੋਗ ਕੀਤਾ ਔਰ ਇਹਦਾ ਜਿਹੜਾ ਰਿਜ਼ਲਟ ਉਹਨਾਂ ਨੂੰ ਬਹੁਤ ਵਧੀਆ ਪੋਜ਼ਿਟਿਵ ਮਿਲਿਆ। ਉਸ ਤੋਂ ਬਾਅਦ ਉਹਨਾਂ ਨੇ ਇੰਟਰਨੈਸ਼ਨਲ ਲੈਵਲ ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹੜਾ ਹੈਗਾ ਲਾਂਚ ਕਰਿਆ।
ਹਾਂ ਫੌਜੀ ਸਾਹਿਬ, ਕੀ ਆਪਾਂ ਜਿਸ ਤਰ੍ਹਾਂ ਸੈਰ ਕਰਕੇ, ਪ੍ਰੈਕਟਿਸ ਕਰਕੇ ਜਾਂ ਡਾਈਟ ਪਲਾਨ ਕਰਕੇ ਆਪਾਂ ਫਿਟ ਨਹੀਂ ਰਹਿ ਸਕਦੇ? ਪਾਣੀ ਆਪਾਂ ਨੂੰ ਇਹ ਪੀਣਾ ਹੀ ਪਏਗਾ।
ਬਿਲਕੁਲ, ਦੇਖੋ ਜੀ, ਅਸੀਂ ਪ੍ਰੈਕਟਿਸ ਵੀ ਕਰਕੇ ਆਪਣੇ ਆਪ ਨੂੰ ਫਿਟ ਰਹਿ ਸਕਦੇ ਹਾਂ, ਅਸੀਂ ਚੰਗਾ ਖਾਣਾ ਵੀ ਖਾ ਕੇ, ਲੇਕਿਨ ਸਭ ਤੋਂ ਜ਼ਿਆਦਾ ਜ਼ਰੂਰਤ ਜਿਹੜੀ ਹੈ ਸਾਡੇ ਤਿਹੱਤਰ ਤੋਂ ਲੈ ਕੇ ਪਝੱਤਰ ਪਰਸੈਂਟ ਦੀ ਜਿਹੜੀ ਜ਼ਰੂਰਤ ਹੈ ਸਾਡੇ ਸਰੀਰ ਦੇ ਵਿੱਚ, ਚਾਹੇ ਉਹ ਬਲੱਡ ਹੋਵੇ, ਚਾਹੇ ਉਹ ਸਾਡੇ ਬੋਨਸ ਹੱਡੀਆਂ ਹੋਣ, ਚਾਹੇ ਬ੍ਰੇਨ ਹੋਵੇ, ਚਾਹੇ ਹਾਰਟ ਹੋਵੇ, ਜੋ ਵੀ ਚਾਹੇ ਕਿਡਨੀ ਹੈ, ਸਾਡੇ ਫੇਫੜੇ, ਉਹਦੇ ਵਿੱਚ ਸੱਤਰ ਤੋਂ ਪਝੱਤਰ ਪਰਸੈਂਟ ਦਾ ਪਾਣੀ ਦਾ ਜਿਹੜਾ ਹੈਗਾ ਉਹ ਜ਼ਰੂਰਤ ਹੈ। ਜਦੋਂ ਪਾਣੀ ਸ਼ੁੱਧ ਸਾਫ਼ ਸੁਥਰਾ ਪਾਣੀ ਨਹੀਂ ਹੋਏਗਾ, ਹਾਂਜੀ, ਤਾਂ ਕਿਤਨੇ ਵੀ ਅਸੀਂ ਬਹੁਤ ਵਧੀਆ ਕੁਆਲਿਟੀ ਦੇ ਪ੍ਰੋਡਕਟ ਪ੍ਰੋਡਕਟ ਯੂਜ਼ ਕਰ ਲਈਏ, ਕਿਤਨੀ ਵੀ ਮਿਹਨਤ ਕਰ ਲਈਏ, ਹਾਰਡ ਵਰਕ ਕਰ ਲਈਏ, ਕਿਉਂਕਿ ਮੇਨ ਤਾਂ ਸਾਨੂੰ ਪਾਣੀ ਦੀ ਜ਼ਰੂਰਤ ਹੈ। ਜੇ ਪਾਣੀ ਸਾਡਾ ਸਾਫ਼ ਸੁਥਰਾ ਹੋਏਗਾ ਤਾਂ ਸਾਡੀ ਜਿਹੜੀ ਮਿਹਨਤ ਹੈ, ਜਿਹੜੀ ਕਸਰਤ ਹੈ, ਵਰਜਿਸ਼ ਹੈ, ਚੰਗਾ ਖਾਣਾ ਹੈ, ਉਹ ਤਾਂ ਹੀ ਸਾਡੇ ਲਈ ਲਾਹੇਵੰਦ ਹੋਏਗਾ।
ਹਾਂ, ਜਿਹੜੀ ਮਸ਼ੀਨ ਦੀ ਤੁਸੀਂ ਗੱਲ ਕਰ ਰਹੇ ਹੋ ਫੌਜੀ ਸਾਹਿਬ, ਇਹ ਕਿਸ ਧਾਤ ਦੀ ਬਣੀ ਹੈ? ਇਹਦਾ ਬਣਾ ਜਿਹੜਾ ਬਣਨ ਦਾ ਮਟੀਰੀਅਲ ਕੀ ਹੈ ਜੀ?
ਇਹਦੇ ਵਿੱਚ ਜਿਹੜੀਆਂ ਪਲੇਟਾਂ ਨੇ ਨਾ ਜੀ, ਇਹ ਸਭ ਤੋਂ ਕੋਸਟਲੀ ਜਿਹੜੀ ਹੈਗੀ ਹੈ ਪਲਾਟੀਨਮ ਕਹਿੰਦੇ ਆ, ਇਹ ਸੋਨੇ ਤੋਂ ਵੀ ਮਹਿੰਗਾ ਹੈ। ਹਾਂਜੀ, ਇਹ ਪਲਾਟੀਨਮ ਗੋਲਡ ਦੀ ਇਹਦੇ ਉੱਤੇ ਪਲੇਟਾਂ ਦੇ ਉੱਪਰ ਜਿਹੜੀ ਕੋਟਡ ਕੀਤੀ ਗਈ ਹੈਗੀ ਹੈ, ਜਿਸ ਵਜ੍ਹਾ ਨਾਲ ਇਸ ਮਸ਼ੀਨ ਦੀ ਕੀਮਤ ਜ਼ਿਆਦਾ ਹੈ ਔਰ ਜਿਸ ਵਜ੍ਹਾ ਨਾਲ ਇਹ ਪਾਣੀ, ਉਹ ਪਲੇਟਾਂ ਨੇ ਜਿਹੜੀਆਂ ਇਸ ਪਾਣੀ ਨੂੰ ਪਿਉਰੀਫਾਈ ਕਰਦੀਆਂ ਨੇ ਔਰ ਸੱਤ ਕਿਸਮ ਦਾ ਸਾਨੂੰ ਪਾਣੀ ਦਿੰਦੀਆਂ ਨੇ, ਜਿਹਦੇ ਵਿੱਚ ਸਭ ਤੋਂ ਜਿਹੜਾ ਹੈਗਾ ਕੈਂਗਨ ਵਾਟਰ ਹੈ, ਜਿਹੜਾ ਅਸੀਂ ਡੇਲੀ ਯੂਜ਼ ਕਰਦੇ ਹਾਂ, ਚਾਹੇ ਉਹ ਖਾਣਾ ਬਣਾਉਣ 'ਚ, ਚਾਹੇ ਪੀਣ ਦੇ ਵਿੱਚ। ਹਾਂਜੀ, ਉਸ ਤੋਂ ਬਾਅਦ ਇੱਕ ਬਿਊਟੀ ਵਾਟਰ ਇਹਦੇ ਵਿੱਚੋਂ ਨਿਕਲਦਾ। ਅਗਰ ਅਸੀਂ ਕੈਂਗਨ ਵਾਟਰ ਨੂੰ ਅਪਲਾਈ ਕਰਦੇ ਹਾਂ ਤੇ ਨਾਲ ਦੇ ਨਾਲ ਹੀ ਉਹ ਸਾਨੂੰ ਮਸ਼ੀਨ ਜਿਹੜੀ ਹੈ ਕਿ ਬਿਊਟੀ ਵਾਟਰ ਦਿੰਦੀ ਹੈ। ਜਿਵੇਂ ਕਈ ਸਕਿਨ ਡਿਸੀਜ਼ ਨੇ, ਸਕਿਨ ਦੀਆਂ ਪ੍ਰੋਬਲਮਾਂ ਨੇ, ਕਿਸੇ ਨੂੰ ਖਾਰਸ ਹੋ ਰਹੀ ਹੈ, ਦਾਦ ਹੋ ਰਿਹਾ, ਹੋਰ ਸਕਿਨ ਦੀਆਂ ਕਈ ਤਰ੍ਹਾਂ ਦੀ ਬਿਮਾਰੀਆਂ ਨੇ, ਜਿਹਦੇ ਨਾਲ ਸਾਨੂੰ ਅਸੀਂ ਚਾਹੇ ਇਸ਼ਨਾਨ ਦੇ ਤੌਰ ਤੇ ਕਰੀਏ, ਚਾਹੇ ਅਸੀਂ ਉਸ ਬੋਡੀ ਨੂੰ, ਆਪਣੇ ਫੇਸ ਨੂੰ ਵਾਸ਼ ਕਰੀਏ, ਹਾਂਜੀ, ਤਾਂ ਉਹ ਪਾਣੀ ਜਿਹੜਾ ਹੈ ਸਾਡੇ ਲਈ ਬਹੁਤ। ਇੱਕ ਪਾਣੀ ਇਹਦੇ ਵਿੱਚੋਂ ਉਸ ਤਰ੍ਹਾਂ ਦਾ ਹੈ ਕਿ ਸਾਡੀਆਂ ਜੋ ਵੀ ਖਾਣ ਵਾਲੀਆਂ ਚੀਜ਼ਾਂ ਨੇ, ਚਾਹੇ ਉਹ ਡਰਾਈ ਫੂਡ ਹੈ, ਜਿਸ ਤਰ੍ਹਾਂ ਦਾਲ, ਚੌਲ, ਹਾਂਜੀ, ਇਸ ਤਰ੍ਹਾਂ ਦੀਆਂ ਸੁੱਕੀਆਂ ਜਿਹੜੀਆਂ ਜਾਂ ਰਾਸ਼ਨ ਹੈ ਸਾਡਾ, ਉਹਨੂੰ ਸਾਫ਼ ਉਹਦੇ 'ਚ ਧੋ ਕੇ ਅਸੀਂ ਉਹਦੇ ਵਿੱਚੋਂ ਕੈਮੀਕਲ ਦੂਰ ਕਰ ਸਕਦੇ ਹਾਂ। ਦੂਸਰਾ, ਜਿਤਨੇ ਸਾਡੇ ਫਰੈਸ਼ ਜਿਹੜੇ ਫੂਡ ਹੈ, ਜਿਹਦੇ ਵਿੱਚ ਫਰੂਟ ਵੀ ਆ ਜਾਂਦਾ ਹੈ, ਸਾਡੇ ਵੈਜੀਟੇਬਲ ਵੀ ਆ ਜਾਂਦੇ ਨੇ, ਉਹਨਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਉਸ ਪਾਣੀ ਦੇ ਵਿੱਚ ਡੁਬੋ ਕੇ ਰੱਖਣਾ ਤੇ ਜਿਤਨਾ ਵੀ ਕੈਮੀਕਲ ਉਹਦੇ ਉੱਪਰ ਸਪਰੇਆਂ ਕੀਤੀਆਂ ਗਈਆਂ ਨੇ, ਜੋ ਵੀ ਹੈ, ਉਹਦੇ ਵਿੱਚੋਂ ਕੱਢ ਕੇ ਸਾਈਡ ਨੂੰ ਕਰ ਦਿੰਦਾ, ਸਾਨੂੰ ਸਵਾਸਥ ਫੂਡ ਔਰ ਫਰੂਟ ਜਿਹੜਾ ਹੈ ਉਹ ਪ੍ਰੋਵਾਈਡ ਕਰਦਾ ਹੈ। ਕਈ ਜਗ੍ਹਾ ਤੇ ਫਿਰ ਦੇਖਿਆ, ਫਿਰ ਇਹਦਾ ਮੈਂ ਹਿਸਟਰੀ ਜਾਣ, ਜਿਹੜੀ ਇਹਦੀ ਹਿਸਟਰੀ ਮਸ਼ੀਨ ਦੀ ਹੈ, ਇਹਦੀ ਸਰਚ ਕਿਵੇਂ ਸ਼ੁਰੂ ਹੋਈ ਔਰ ਕਦੋਂ ਤੋਂ ਕਦੋਂ ਹੋਈ ਔਰ ਉਹਨੇ ਇਹਨੂੰ ਜਿਹੜੇ ਮੈਡੀਕਲ ਸਾਇੰਸ ਨੇ ਹੈ ਕਿਹੜਾ ਗ੍ਰੇਡ ਔਰ ਕਿਹੜਾ ਲੈਵਲ ਦਿੱਤਾ ਹੈ। ਮੈਡੀਕਲ ਸਰਟੀਫਿਕੇਟ ਇਕੱਲੀ ਮਸ਼ੀਨ ਹੈ ਜਿਹਨੂੰ ਮੈਡੀਕਲ ਸਾਇੰਸ ਨੇ ਇਹਨੂੰ ਸਰਟੀਫਿਕੇਟ ਦਿੱਤਾ ਹੈ, ਅਪਰੂਵਲ ਕੀਤਾ ਹੈ। ਤਾਂ ਫਿਰ ਮੈਨੂੰ ਯਕੀਨ ਹੋ ਗਿਆ, ਫਿਰ ਮੈਂ ਅੱਖਾਂ ਬੰਦ ਕਰਕੇ ਇਸ ਮਸ਼ੀਨ ਨੂੰ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਤੇ ਬੜੀ ਖੁਸ਼ੀ ਹੈ ਕਿ ਇਹ ਅੱਜ ਪਰ ਸਾਡੇ ਪਰਿਵਾਰ ਦਾ ਇੱਕ ਹਿੱਸਾ ਬਣ ਕੇ ਆਈ ਹੈ ਤੇ ਸਾਡੇ ਪਰਿਵਾਰ ਦਾ ਹਿੱਸਾ ਬਣ ਕੇ ਰਹੇਗੀ ਤੇ ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੇਗੀ। ਤੇ ਮੈਂ ਬਹੁਤ
ਲਓ ਜੀ, ਫੌਜੀ ਸਾਹਿਬ ਨੇ ਤਾਂ ਲਗਾ ਦਿੱਤੀ ਜੀ ਮੋਹਰ ਮਸ਼ੀਨ ਤੇ। ਇਹ ਸੀ ਸਾਰੀ ਥਿਊਰੀ, ਤੇ ਹੁਣ ਫੌਜੀ ਸਾਹਿਬ ਨੂੰ ਕਹਾਂਗੇ ਸਾਨੂੰ ਕਰਾਓ ਜੀ ਪ੍ਰੈਕਟੀਕਲ, ਦਿਖਾਓ ਸਾਨੂੰ ਮਸ਼ੀਨ। ਜੀ।
ਚਲੋ ਜੀ, ਹੁਣ ਆਪਾਂ
ਮਸ਼ੀਨ ਬਾਰੇ ਸਾਨੂੰ ਦੱਸੋ ਜੀ।
ਸਰ ਜੀ, ਇਹ ਹੈਗੀ ਐਨਰਜੀ ਕੈਂਗਨ ਵਾਟਰ ਮਸ਼ੀਨ, ਜਿਹਨੂੰ ਅਸੀਂ ਆਪਣੀ ਲੈਂਗੁਏਜ ਦੇ ਵਿੱਚ ਮੈਡੀਕਲ ਡਿਵਾਈਸ ਕਹਿੰਦੇ ਆ, ਹਾਂਜੀ, ਜਿਹੜੀ ਇੱਕ ਸੱਤ ਪ੍ਰਕਾਰ ਦਾ ਪਾਣੀ ਕੱਢ ਰਹੀ ਹੈ। ਤੇ ਹੁਣ ਤੁਹਾਨੂੰ ਅਸੀਂ ਇਹਦਾ ਪਾਣੀ ਪਿਲਾ ਕੇ ਦਿਖਾਉਂਦੇ ਆ। ਇਹ ਜੀ ਹਾਈਡਰੋਜਨ ਵਾਟਰ, ਜਿਹੜਾ ਇੱਕ ਮਿੰਟ ਤੋਂ ਚਾਲੀ ਸੈਕਿੰਡ ਦੇ ਅੰਦਰ ਅਸੀਂ ਬੈਠ ਕੇ ਪੀਣਾ ਹੈ, ਜਿਹੜੇ ਸਾਡਾ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ। ਇਹ ਦੇਖੋ ਜੀ, ਜਿਸ ਤਰ੍ਹਾਂ ਇਹਨੂੰ ਅਸੀਂ ਹਾਈਡਰੋਜਨ ਵਾਟਰ ਕਿਉਂ ਕਹਿੰਦੇ ਆ, ਆਹ ਦੇਖੋ, ਇਹਦੇ ਵਿੱਚ ਜਿਸ ਤਰ੍ਹਾਂ ਅਸੀਂ ਸੋਡਾ ਹੁੰਦਾ ਨਾ, ਖਾਰਾ ਸੋਡਾ, ਉਹਦੇ 'ਚ ਬਬਲ ਨਿਕਲਦੇ ਨੇ, ਸੇਮ ਉਹਦੇ ਵਿੱਚ ਤੁਸੀਂ ਦੇਖ ਰਹੇ ਹੋ।
ਜੀ ਜੀ ਹਾਂਜੀ, ਵੇਖ ਰਹੇ।
ਔਰ ਤੁਸੀਂ ਇਹ ਪਾਣੀ ਨੂੰ ਟੈਸਟ ਕਰੋ, ਪੀ ਕੇ ਦਿਖਾਓ, ਇਹ ਤੁਹਾਨੂੰ ਬਿਲਕੁਲ ਹਲਕਾ।
ਤੁਸੀਂ ਕਿਹਾ ਸੀ ਬੈਠ ਕੇ ਪੀਣਾ ਤੇ ਖੜ ਕੇ ਚਲੋ ਹੁਣ ਤਾਂ ਇੰਟਰਵਿਊ ਚੱਲਦੀ ਪਈ ਜੀ।
ਹਾਂ, ਨਹੀਂ, ਹੁਣ ਤੁਸੀਂ ਜਿਸ ਤਰ੍ਹਾਂ ਪੀ ਸਕਦੇ ਹੋ, ਉਹ ਮੈਂ ਰੈਗੂਲਰ ਮੈਂ ਕਹਿ ਰਿਹਾ। ਹਾਂਜੀ, ਜਦੋਂ ਅਸੀਂ ਸਵੇਰ ਨੂੰ ਪਾਣੀ ਪੀਣਾ ਜਦੋਂ ਵੀ, ਤੇ ਪੈਰਾਂ ਭਾਰ ਬੈਠ ਕੇ ਪੀਣਾ ਔਰ ਜ਼ਿਆਦਾ ਅਫੈਕਟਡ ਹੈਗਾ ਪਾਣੀ। ਵੈਸੇ ਵੀ ਸਾਨੂੰ ਬੈਠ ਕੇ ਪੀਣਾ ਚਾਹੀਦਾ।
ਹਾਂ ਮਿੱਤਰੋ, ਵੀ ਪਾਣੀ ਪੀਤਾ ਇੰਨਾ ਹਲਕਾ ਲੱਗ ਰਿਹਾ ਵੀ ਜਿਹੜਾ ਆਪਾਂ ਬਾਹਰ ਦਾ ਪਾਣੀ ਪੀਂਦੇ ਹਾਂ ਮੋਟਰ ਦਾ, ਨਲਕੇ ਦਾ, ਉਹ ਹੈਵੀ ਲੱਗਦਾ ਹੈ। ਇਹ ਬਿਲਕੁਲ ਹਲਕਾ ਲੱਗ ਰਿਹਾ ਇਹ ਪਾਣੀ ਪੀਣ 'ਚ। ਬੈਸਟ ਹੈ ਜੀ। ਹਾਂਜੀ ਬੋਲ ਸਾਹਿਬ ਜੀ।
ਹਾਂ ਸਰ, ਅਸੀਂ ਇਸ ਨੂੰ ਇਸ ਲਾਈਵ ਵਾਟਰ ਲਾਈਵ ਵਾਟਰ ਇਸ ਕਰਕੇ ਹੀ ਕਹਿੰਦੇ ਆ ਕਿਉਂਕਿ ਦੇਖੋ ਜਿੰਦਾ ਪਾਣੀ ਹੈ। ਬਾਕੀ ਪਾਣੀ ਜਿਤਨੇ ਵੀ ਹੈ ਸੰਸਾਰ ਦੇ, ਉਹ ਡੈੱਡ ਵਾਟਰ, ਮਰੇ ਹੋਏ ਪਾਣੀ ਹੋ ਚੁੱਕੇ ਨੇ। ਇਹ ਲਾਈਵ ਵਾਟਰ ਜਿੰਦਾ ਪਾਣੀ ਹੈ ਕਿਉਂਕਿ ਫਰੈਸ਼ ਸਾਡੇ ਵੱਲੇ ਆ ਰਿਹਾ ਔਰ ਤਾਜ਼ਾ ਅਸੀਂ ਪੀ ਰਹੇ ਹਾਂ। ਹਾਂਜੀ, ਔਰ ਇਹਦੇ ਸਾਡੀ ਬੋਡੀ ਲਈ ਬਹੁਤ ਫਾਇਦਾ, ਕਿਉਂਕਿ ਇਹ ਪੂਰੇ ਸਰੀਰ ਦੇ ਵਿੱਚ ਵਿਚਰਦਾ ਹੈ। ਉਹ ਪਾਣੀ ਸਾਡੇ ਜਿਹੜਾ ਹੈਗਾ ਸੱਤਰ ਪਰਸੈਂਟ, ਤੁਹਾਨੂੰ ਪਹਿਲਾਂ ਮੈਂ ਕਿਹਾ ਕਿ ਸਾਡੀ ਬੋਡੀ ਦੇ ਵਿੱਚ ਜਿਹੜੇ ਸੱਤਰ ਤੋਂ ਪਝੱਤਰ ਪਰਸੈਂਟ ਪਾਣੀ ਦੀ ਜਿਹੜੀ ਹੈਗੀ ਹੈ ਉਹ ਲੈਵਲ ਹੈਗਾ, ਚਾਹੇ ਉਹ ਫੇਫੜੇ ਹੋਣ, ਚਾਹੇ ਉਹ ਸਾਡੇ ਨੇ ਗੁਰਦੇ ਹੋਣ, ਚਾਹੇ ਬ੍ਰੇਨ ਹੋਏ, ਚਾਹੇ ਉਹ ਸਾਡੇ ਬੋਨਸ ਹੱਡੀਆਂ ਹੋਣ, ਸਰੀਰ ਦੇ ਸਕਿਨ ਹੋਵੇ। ਹਾਂਜੀ, ਸੱਤਰ ਤੋਂ ਪਝੱਤਰ ਪਰਸੈਂਟ ਪਾਣੀ ਚਾਹੀਦਾ, ਜਿਹੜਾ ਅਸੀਂ ਸਿਰਫ ਤੇਤੀ ਪਰਸੈਂਟ ਹੀ ਸਾਡਾ ਸਰੀਰ ਦੇ ਆਬਜ਼ਰਵ ਕਰ ਰਿਹਾ, ਕਿਉਂਕਿ ਪਾਣੀ ਭਾਰਾ ਹੋਣ ਕਰਕੇ ਉਹ ਪੂਰੀ ਸਰੀਰ ਦੇ ਵਿੱਚ ਨਹੀਂ ਪਹੁੰਚ ਰਿਹਾ।
ਤਾਂ ਮੈਂ ਦੱਸ ਦਿਆਂ ਜੀ ਆਡੀਅੰਸ ਨੂੰ, ਆਹ ਜੀ ਵਾਟਰ ਟੈਂਕ ਹੈ ਜੀ, ਇਹਦੇ 'ਚ ਸਪਲਾਈ ਜੋੜੀ ਜਾਂਦੀ ਟੈਂਕੀ ਦੀ ਜੀ। ਇੱਥੋਂ ਸਪਲਾਈ ਇਸ ਮਸ਼ੀਨ ਦੇ ਵਿੱਚ ਆਉਂਦੀ ਹੈ ਜੀ। ਆਹ ਆਊਟਪੁੱਟ ਹੈ ਜੀ ਪਾਣੀ ਦੀ। ਤਾਂ ਇਹਦੀ ਜਿਹੜੀ ਵੇਸਟੇਜ ਹੈ ਜੀ,
ਵੇਸਟੇਜ ਨਹੀਂ ਹੈ ਸਰ, ਇਹਦਾ ਕੋਈ ਵੇਸਟੇਜ ਨਹੀਂ।
ਵੇਸਟੇਜ ਹੈ ਜੀ,
ਇਹ ਆ ਦੇਖੋ ਅਸੀਂ ਲਗਾ ਰੱਖਿਆ ਹੈ।
ਠੀਕ ਹੈ ਜੀ। ਆ ਆ ਆ ਵੇਸਟੇਜ ਹੈ
ਹਾਂਜੀ, ਜੇ ਅਸੀਂ ਹਾਂ ਅਸੀਂ ਹੁਣ ਜੇ ਅਗਰ ਇਹ ਕੈਂਗਨ ਵਾਟਰ ਲੈ ਰਹੇ ਹਾਂ ਤੇ ਇਹਦੇ ਨਾਲ ਉਹ ਬਿਊਟੀ ਵਾਟਰ ਜਾ ਰਿਹਾ ਹੈ, ਜਿਹਦੇ ਨਾਲ ਅਸੀਂ ਇਸ਼ਨਾਨ ਕਰ ਸਕਦੇ ਹਾਂ, ਆਪਣੇ ਸਕਿਨ ਨੂੰ ਧੋ ਸਕਦੇ ਹਾਂ।
ਜੀ ਜੀ ਮੈਂ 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 ਸਵਾਲ ਕਰਦਾ ਇੱਕ ਮਿੰਟ sir, Kangen water, clean water, beauty water, strong acid water, ਇਹ ਸਰ ਇਹ ਤੁਹਾਨੂੰ ਦੱਸੋ ਜੀ, ਇਹ ਕੀ ਇਹਦਾ ਮਤਲਬ?
ਹਾਂਜੀ ਜੀ ਜੀ ਹਾਂਜੀ, ਦੇਖੋ ਕੈਂਗਨ ਵਾਟਰ ਅਗਰ ਅਸੀਂ ਕੱਢਦੇ ਪਏ ਹਾਂ ਤੇ ਨਾਲ ਸਾਡਾ ਬਿਊਟੀ ਵਾਟਰ ਆਏਗਾ। ਹਾਂਜੀ, ਅਗਰ ਬਿਊਟੀ ਵਾਟਰ ਦੇ ਨਾਲ ਜਾਂਦੇ ਹਾਂ ਤਾਂ ਸਾਡਾ ਕੈਂਗਨ ਵਾਟਰ ਆਏਗਾ। ਉਸ ਤੋਂ ਬਾਅਦ ਇਹ ਕਲੀਨ ਵਾਟਰ ਹੈ, ਜਿਹੜੇ ਛੋਟੇ ਬੱਚਿਆਂ ਨੂੰ, ਜਿਸ ਤਰ੍ਹਾਂ ਦੇਖੋ ਇਹਦੇ ਨਿਸ਼ਾਨ ਵੀ ਡਿਵਾਈਸ ਦਾ ਬਣਿਆ, ਉੱਪਰ ਨਿੱਪਲ ਬਣੀ ਬੱਚੇ ਨੂੰ ਦੁੱਧ ਪਿਲਾਉਣ ਵਾਲੇ, ਇਹ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਅਸੀਂ ਇਹ ਪਾਣੀ ਦੇਣਾ ਹੈ। ਹਾਂਜੀ, ਇਹ ਜਿਹੜਾ ਬਿਊਟੀ ਵਾਟਰ ਹੈ ਸਾਡੇ ਸਕਿਨ ਦੀ, ਕੋਈ ਵੀ ਸਰੀਰ ਦੇ ਉੱਪਰ ਕੋਈ ਵੀ ਸਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਬਿਮਾਰੀ ਹੈਗੀ ਹੈ, ਚਾਹੇ ਉਹ ਖਾਰਸ਼ ਹੋਵੇ, ਚਾਹੇ ਹੋਰ ਵੀ ਸਕਿਨ ਦੀਆਂ ਕਈ ਪ੍ਰੋਬਲਮ ਹੋਣ, ਉਹਦੇ ਵਾਸਤੇ। ਆਹ ਕਲੀਨ ਵਾਟਰ ਜਿਹਦੇ ਨਾਲ ਅਸੀਂ ਆਪਣੇ ਬਰਤਨ, ਆਪਣੇ ਹੱਥ, ਹਾਂਜੀ, ਆਪਣੀਆਂ ਸਬਜ਼ੀਆਂ ਖਾਣ ਵਾਲੇ, ਚਾਹੇ ਡਰਾਈ ਸਾਡੇ ਫੂਡ ਹੋਣ, ਚਾਹੇ ਫਰੈਸ਼ ਫੂਡ ਹੋਣ, ਚਾਹੇ ਫਰੈਸ਼ ਫਰੂਟ ਹੋਵੇ, ਫਰੈਸ਼ ਵੈਜੀਟੇਬਲ ਹੋਣ, ਇਹ ਅਸੀਂ ਉਹਦੇ ਨਾਲ ਸਾਫ਼ ਕਰਨਾ ਹੈ ਇਹਦੇ ਨਾਲ।
ਜੀ ਜੀ। ਜਿਹੜਾ ਵੇਸਟ ਮੈਂ ਕਿਹਾ ਸੀ ਤੁਸੀਂ ਵੇਸਟ ਨਹੀਂ ਹੈਗਾ ਜੀ, ਇਹਦੇ ਵਿਖਾ ਦਿਓ ਜੀ।
ਹਾਂਜੀ ਹਾਂ, ਇਹ ਹੈ ਜੀ ਬਿਊਟੀ ਵਾਟਰ ਨਿਕਲੇ। ਹੁਣ ਅਸੀਂ ਕੈਂਗਨ ਵਾਟਰ ਇਹਦੇ ਚੋਂ ਲੈ ਰਹੇ ਹਾਂ ਤੇ ਨਾਲ ਬਿਊਟੀ ਵਾਟਰ ਦੇ ਰਹੇ ਹਾਂ। ਮੈਂ ਕਹਿ ਰਿਹਾ ਵੀ ਜਿਸ ਤਰ੍ਹਾਂ ਸਾਡੇ ਸਕਿਨ ਨੂੰ ਕਰੇ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ, ਅਸੀਂ ਉਹਦੇ ਨਾਲ ਆਪਣੇ ਇਸ਼ਨਾਨ ਵੀ ਕਰ ਸਕਦੇ ਹਾਂ, ਹਾਂ ਨਹਾ ਵੀ ਸਕਦੇ ਹਾਂ, ਆਪਣੇ ਫਰਸ਼ ਫਲੋਰ ਜਿਤਨੇ ਵੀ ਹੈਗੇ ਆ ਪੋਚਾ ਵੀ ਮਾਰ ਸਕਦੇ ਹਾਂ, ਬਰਤਨ ਵੀ ਇਹਦੇ ਨਾਲ ਧੋ ਸਕਦੇ ਹਾਂ।
ਨਾ ਸਕਦਾ ਜੀ
ਹਾਂਜੀ ਜੀ,
ਜੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਸਾਡੇ ਚੈਨਲ ਨੂੰ ਵੀਰ ਜੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡੇ ਮਦਦ ਦੀ ਲੋੜ ਹੈ। ਅਸੀਂ ਇਹੋ ਜਿਹੀਆਂ ਖਬਰਾਂ ਲਗਾਉਂਦੇ ਰਹਿੰਦੇ ਹਾਂ। ਅਗਰ ਤੁਸੀਂ ਵੀ ਕੋਈ ਖਬਰ ਲਗਾਉਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਰ ਜੀ, ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਸਪੋਰਟ ਦੀ ਲੋੜ ਹੈ। ਧੰਨਵਾਦ ਜੀ।